ਹਾਂਜੀ ਮਿੱਤਰੋ, ਖੜ੍ਹੇ ਹਾਂ ਅੱਜ ਆਪਾਂ ਰਾਮਪੁਰਾ ਫੂਲ। ਇੱਥੇ ਕਿਸਾਨ ਭਰਾਵਾਂ ਨੇ ਧਰਨਾ ਲਗਾਇਆ ਜੀ tractor ਏਜੰਸੀ ਦੇ ਬਾਹਰ ਅੱਗੇ। ਗੁਰੂ ਕਿਰਪਾ ਆਟੋਮੋਬਾਈਲਜ਼ ਦੇ ਨਾਂ ਤੇ ਏਜੰਸੀ ਆਈ। ਨਿਊ ਹਾਲੈਂਡ ਟਰੈਕਟਰ ਕਿਸਾਨ ਭਰਾ ਨੇ ਖਰੀਦਿਆ ਸੀ। ਉਸ ਤੋਂ ਬਾਅਦ ਕਾਪੀ ਬਣਾਉਣ ਦੀ ਕੋਸ਼ਿਸ਼ ਕੀਤੀ ਜਦੋਂ ਭਰਾ ਨੇ, ਤੇ ਕਾਪੀ ਇਹਦੀ ਟਰੈਕਟਰ ਦੀ ਬਣ ਨਹੀਂ ਰਹੀ ਜੀ। ਇਹ ਗਲਤੀ ਸਾਰੀ ਇਹਨਾਂ ਦੀ ਹੈ ਜੀ, ਏਜੰਸੀ ਵਾਲਿਆਂ ਦੀ। ਇਹ ਔਨਲਾਈਨ ਚੜ੍ਹਾਉਣਾ ਭੁੱਲ ਗਏ ਜੀ। ਔਨਲਾਈਨ ਨਾ ਚੜ੍ਹਨ ਦੇ ਕਾਰਨ ਇਹ ਕਾਪੀ ਨਹੀਂ ਬਣ ਰਹੀ ਤੇ ਨਾ ਹੀ ਟਰੈਕਟਰ ਅੱਗੇ ਵਿਕ ਰਿਹਾ ਬਿਨਾਂ ਕਾਪੀ ਤੋਂ। ਹੁਣ ਇਹ ਕਿਸਾਨ ਭਰਾ ਇਹੀ ਮੰਗ ਕਰਦੇ ਨੇ ਕਿ ਜਾਂ ਤਾਂ ਵੀ ਕਾਪੀ ਬਣਾ ਕੇ ਦਿਓ ਜੀ ਕਿਸੇ ਹਿਸਾਬ ਨਾਲ, ਜਾਂ ਫਿਰ ਆਪਦਾ ਟਰੈਕਟਰ ਬਦਲ ਕੇ ਸਾਨੂੰ ਟਰੈਕਟਰ ਹੋਰ ਦਿਓ। ਇਸੇ ਕਾਰਨ ਹੀ ਇੱਥੇ ਧਰਨਾ ਲਗਾਇਆ ਗਿਆ ਹੈ। ਤੇ ਇਹ ਜਿਹੜੀ ਆਟੋਮੋਬਾਈਲ ਹੈ ਗੁਰੂ ਕਿਰਪਾ ਦੇ ਨਾਂ ਤੇ, ਇਹਦਾ ਪਹਿਲਾਂ ਵੀ ਕੰਪਲੇਂਟਾਂ ਆਈਆਂ ਜੀ, ਦੋ ਤਿੰਨ ਵਾਰੀ ਪਹਿਲਾਂ ਧਰਨੇ ਲੱਗ ਚੁੱਕੇ ਨੇ ਇੱਥੇ। ਕੋਈ ਨਾ ਕੋਈ ਇਹਨਾਂ ਦਾ ਰੌਲਾ ਪਈ ਰਹਿੰਦਾ। ਸਾਲ 'ਚ ਇੱਕ ਦੋ ਵਾਰੀ ਇਹਨਾਂ ਦੇ ਧਰਨਾ ਬਾਹਰ 'ਚ ਲੱਗਦਾ ਹੀ ਲੱਗਦਾ ਜੀ, ਕੋਈ ਨਾ ਕੋਈ ਗਲਤੀ ਇਹੋ ਜਿਹੀ ਕਰਦੇ ਨੇ। ਅੱਜ ਫੇਰ ਤੋਂ ਕਿਸਾਨ ਭਰਾਵਾਂ ਨੇ ਇੱਥੇ ਧਰਨਾ ਲਗਾਇਆ ਜੀ। ਟਰੈਕਟਰ ਦੀ ਕਾਪੀ ਨਾ ਬਣਨ ਦੇ ਕਾਰਨ ਜਾਂ ਤਾਂ ਵੀ ਟਰੈਕਟਰ ਬਦਲ ਕੇ ਦੇਣ ਏਜੰਸੀ ਵਾਲੇ, ਜਾਂ ਫਿਰ ਇਹਦੀ ਕਾਪੀ ਬਣਾ ਕੇ ਦੇਣ ਜੀ। ਬਸ ਇਹੀ ਕਿਸਾਨ ਭਰਾ ਮੰਗ ਕਰਦੇ ਨੇ। ਵੀਡੀਓ ਦੇਖਣ ਲਈ ਧੰਨਵਾਦ ਜੀ ਸਾਰਿਆਂ ਦਾ। ਬਣੇ ਰਹੋ ਆਪਣੇ ਚੈਨਲ ਦੇ ਨਾਲ। ਰਾਮਪੁਰਾ ਫੂਲ ਦੀ ਇਹ ਖਬਰ ਹੈ ਜੀ। ਗੁਰੂ ਕਿਰਪਾ ਆਟੋਮੋਬਾਈਲ ਦੇ ਨਾਂ ਤੇ ਏਜੰਸੀ ਹੈ, ਪੈਟਰੋਲ ਪੰਪ ਦੇ ਨਾਲ। ਆਪਣੇ ਕਮੈਂਟ ਜ਼ਰੂਰ ਕਰਨਾ ਜੀ, ਗਲਤੀ ਦੱਸਣਾ ਕਿਸ ਦੀ ਆ। ਧੰਨ।